ਜਿਹੜੇ ਬਲਾਕ ਸੰਮਤੀ ਦੇ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ, ਉਹਨਾਂ ਨੂੰ ਮੱਦੇਨਜ਼ਰ ਦੇਖਦੇ ਹੋਏ ਤੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਸਾਡਾ ਸੰਦੇਸ਼ ਹੈ ਵੀ ਉਹ ਕੋਈ ਵੀ ਇਹੋ ਜਿਹੀ ਹੁੱਲੜਬਾਜ਼ੀ ਨਾ ਕਰਨ ਤਾਂ ਕਿ ਸਾਨੂੰ ਕੋਈ ਕਾਨੂੰਨੀ ਕਾਰਵਾਈ ਕਰਨੀ ਪਵੇ।
ਕਿੱਥੇ ਕਿੱਥੇ ਰਾਊਂਡ ਲਾਇਆ ਗਿਆ ਇਸ ਵਾਰ?
ਅੱਜ ਜਿਹੜੇ ਪਿੰਡ ਨੇ ਆਪਣੇ ਪਾਤੜਾਂ ਸਰਕਲ ਦੇ ਤੇ ਸ਼ਹਿਰ ਦੇ ਵਿੱਚ ਸਾਰੇ ਏਰੀਏ ਦੇ ਵਿੱਚ ਰਾਊਂਡ ਲੈ ਗਏ।
ਕੀ ਪ੍ਰਬੰਧ ਨੇ ਤੁਹਾਡੇ ਵੱਲੋਂ?
ਸਾਡੇ ਪੁਲਿਸ ਵੱਲੋਂ ਪੂਰੇ ਪ੍ਰਬੰਧ ਨੇ ਜੀ, ਸਾਰੇ ਡਿਊਟੀਆਂ ਲੱਗੀਆਂ ਹੋਈਆਂ ਨੇ ਸਾਡੀਆਂ। ਕਿਸੇ ਵੀ ਹੁੱਲੜਬਾਜ਼ੀ ਨੂੰ ਕੋਈ ਸ਼ਰਾਰਤ ਨਹੀਂ ਕਰਨ ਦਿੱਤੀ ਜਾਏਗੀ।
ਅਪੀਲ ਕੀ ਹੈ?
ਸਾਡੀ ਅਪੀਲ ਆਹੀ ਹੈ ਵੀ ਸ਼ਾਂਤਮਈ ਤਰੀਕੇ ਦੇ ਨਾਲ ਆਪਣੇ ਵੋਟ ਆ ਜਿਹਦਾ ਉਸ ਇਸਤੇਮਾਲ ਕਰੋ ਤੇ ਆਪਣੇ ਰਿਜ਼ਲਟ ਦੇਖੋ।
ਅਗਰ ਕੋਈ ਹੁੱਲੜਬਾਜ਼ੀ ਕਰਦਾ?
ਹੁੱਲੜਬਾਜ਼ੀ ਕਰੇਗਾ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਕੋਈ ਅਸਲੇ ਵਗੈਰਾ ਦੇ ਵੀ ਹਦਾਇਤਾਂ ਜਾਰੀ?
ਅਸਲੇ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਤੋਂ ਜਿੰਨੀ ਜਲਦੀ ਹੋ ਸਕੇ ਉਨੀ ਹੀ ਆਪਣਾ ਅਸਲਾ ਜਿਹੜਾ ਆ ਉਹ ਜਮ੍ਹਾਂ ਕਰਾਓ। ਪਿੰਡਾਂ 'ਚ ਅਨਾਉਂਸਮੈਂਟ ਅਸੀਂ ਕਰਾ ਚੁੱਕੇ ਹਾਂ, ਫਿਰ ਵੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਵੀ ਜਿਹੜਾ ਅਸਲਾ ਜਿਹਦੇ ਕੋਲ ਹੈਗਾ ਆ, ਲਾਇਸੈਂਸੀ ਵੈਪਨ ਹੈ, ਆਪਣੇ ਜਮ੍ਹਾਂ ਕਰਾਓ।
Thank you ਜੀ।